ਚੱਲ।
ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਭਰਾ ਠੀਕ ਠਾਕ ਹੋਣਗੇ, ਜਿੰਨੇ ਵੀ ਆਪਣੇ ਨਾਲ YouTube channel ਦੇ ਜ਼ਰੀਏ ਜੁੜੇ ਹੋਏ ਆ। ਤੇ ਸਵਾਗਤ ਹੈ ਬੇਲੀਓ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਹਰ ਵਾਰ ਦੀ ਤਰ੍ਹਾਂ ਜਿਵੇਂ ਆਪਾਂ ਤੁਹਾਨੂੰ ਹਰ ਵਾਰ ਇੱਕ ਕੋਈ ਨਾ ਕੋਈ ਜਾਨਵਰ ਦਿਖਾਉਣੇ ਆ ਸੇਲ ਵਾਲਾ, ਤੇ ਅੱਜ ਫੇਰ ਤੁਹਾਡੇ ਲਈ ਇੱਕ ਮਾਰਵਾੜੀ ਘੋੜੀ ਲੈ ਕੇ ਪੇਸ਼ ਹੋਏ ਆ। ਬਹੁਤ ਹੀ ਸ਼ਾਨਦਾਰ ਤੇ ਬਹੁਤ ਸੋਹਣੀ ਘੋੜੀ ਜਿਹੜੀ ਮਾਰਵਾੜੀ ਸੇਲ ਹੈ। ਥੋੜ੍ਹੇ ਦਿਨ ਹੀ ਹੋਏ ਆਪਣੇ ਫਾਰਮ ਤੇ ਆਈ ਹੋਈ ਨੂੰ, ਤੇ ਬਹੁਤ ਹੀ ਸ਼ਾਨਦਾਰ ਆਪਾਂ ਕਹਿ ਦਈਏ ਬਹੁਤ ਹੀ ਸੋਹਣਾ ਤੋਰਾ ਜਿਹੜਾ ਘੋੜੀ ਦੇ ਵਿੱਚ।
ਤਾਂ ਨੂੰ ਲਈ ਪਰਮੇ ਓਏ।
ਜੇ ਕੋਈ ਬੇਲੀ ਆਪਣਾ ਤੋਰੇ ਵਾਸਤੇ ਜਾਨਵਰ ਜਾਂ ਚੜ੍ਹਨ ਵਾਸਤੇ ਜਾਨਵਰ ਖਰੀਦਣਾ ਚਾਹੁੰਦਾ ਤਾਂ ਉਹ ਪੱਕਾ ਕੰਟੈਕਟ ਕਰੇ। ਤੇ ਇੰਨਾ ਸੋਹਣਾ ਤੋਰਾ ਘੋੜੀ ਦੇ ਵਿੱਚ, ਇੰਨਾ ਫਾਸਟ ਤੋਰਾ ਨਾ ਵੀ ਕਿਆ ਬਾਤਾਂ ਹੀ ਆ, ਬਹੁਤ ਸੋਹਣਾ ਘੋੜੀ ਤੁਰਦੀ ਹੈ। ਤੇ ਸਵਾਰੀ ਲਈ ਜਿਹੜੇ ਬੰਦੇ ਨੇ ਲੈਣੀ ਹੋਵੇ ਉਹ ਪੱਕਾ ਹੀ ਕੰਟੈਕਟ ਕਰੇ। ਤੇ ਬੱਚੇ ਵੀ ਬਹੁਤ ਸੋਹਣੇ ਦਿੰਦੀ ਹੈ, ਤੇ ਮੇਟ ਵੀ ਬੇਲੀਓ ਇਸ ਟਾਈਮ ਇਹ ਹੋਈ ਵੀ ਹੈ। ਮੇਟ ਕਿਹੜੇ ਦੇਵਰਾਜ ਰਣੀਏ ਦੇ ਘੋੜੇ ਦਾ ਬੱਚਾ ਆਪਣੇ ਕੋਲੇ, ਉਹਦੇ ਤੋਂ ਜਿਹੜੀ ਇਹ ਮੇਟ ਹੋਈ ਵੀ ਹੈ। ਮੇਟ ਹੋਈ ਨੂੰ ਹਾਲੇ ਕੁਛ ਦਿਨ ਹੀ ਹੋਏ ਆ, ਤੇ ਮੇਟ ਵੀ ਆਪਾਂ ਦੁਬਾਰਾ ਵੀ ਕਰਵਾ ਦਾਂਗੇ ਜੇ ਕਿਸੇ ਬੰਦੇ ਨੇ ਖਰੀਦਣੀ ਹੋਵੇ ਜਾਂ ਗੱਭਣ ਨਹੀਂ ਰਹਿੰਦੀ ਜਾਂ ਕੋਈ ਵੀ ਕਾਰਨ ਵਸਤ, ਤਾਂ ਆਪਾਂ ਦੁਬਾਰਾ ਵੀ ਮੇਟ ਕਰਾਉਣੀ ਹੋਵੇ ਤਾਂ ਉਹ ਮੇਟ ਕਰਵਾ ਕੇ ਦੇਵਾਂਗੇ। ਤੇ ਬਹੁਤ ਹੀ ਸ਼ਾਨਦਾਰ ਤੇ ਬਹੁਤ ਸੋਹਣੀ ਬੇਲੀਓ ਘੋੜੀ ਹੈ। ਤੇ ਜੇ ਆਪਾਂ ਕਰ ਲਈਏ ਇਹਦੀ ਏਜ ਦੀ ਗੱਲ ਬੇਲੀਓ, ਸਾਢੇ ਪੰਜ ਛੇ ਸਾਲ ਦੀ ਹਲੇ ਇਹਦੀ ਏਜ ਹੈ, ਤੇ ਨਵੀਂ ਉਮਰ ਦੀ ਜਿਹੜੀ ਇਹ ਘੋੜੀ ਹੈ। ਤੇ ਚਾਲ ਤੋਂ ਤੁਸੀਂ ਤੋਰੇ ਤੋਂ ਚੈੱਕ ਕਰ ਸਕਦੇ ਹੋ, ਘੋੜੀ ਇੰਨਾ ਸੋਹਣਾ ਤੁਰਦੀ ਹੈ ਵੀ ਕਿਆ ਬਾਤਾਂ। ਤੇ ਜੇ ਆਪਾਂ ਇਹਦੀ ਹਾਈਟ ਦੀ ਗੱਲ ਕਰ ਲਈਏ ਬੇਲੀਓ, ਸੱਠ ਇਹਦੀ ਹਾਈਟ ਹੈ, ਤੇ ਸਾਢੇ ਕੁ ਚਾ ਪੰਜ ਕਿ ਛੇ ਸਾਲਾਂ ਦੀ ਜਿਹੜੀ ਇਹ ਇਹਦੀ ਏਜ ਹੈ।
ਇਹ ਤਾਂ ਵੀਡੀਓ ਬਹੁਤ ਸੋਹਣੀ ਬਣ ਰਹੀ ਹੈ ਤੁਰਦਾ।
ਤੇ ਬਹੁਤ ਸੋਹਣੀ ਮਾਰਕਿੰਗ, ਬਹੁਤ ਸੋਹਣੀ ਹਰ ਪੱਖੋਂ ਜਿਹੜੀ ਘੋੜੀ ਏ ਵਨ ਹੈ, ਤੁਸੀਂ ਦੇਖ ਵੀ ਸਕਦੇ ਹੋ ਵੀਡੀਓ ਦੇ ਵਿੱਚ।
ਮੋੜ ਲਿਆ ਇੱਕ ਪੋਲਾ ਜਿਹਾ ਗੇੜਾ ਹੋਰ।
ਤੇ ਇਹਦੀ ਡੀਲ ਦੇ ਲਈ ਜੇ ਤੁਸੀਂ ਫੋਨ 'ਤੇ ਡੀਲ ਕਰਨਾ ਚਾਹੁੰਦੇ ਹੋ ਤਾਂ ਮੈਂ ਥੱਲੇ ਕੰਟੈਕਟ ਨੰਬਰ ਛੱਡ ਰਿਹਾ, ਉਹਦੇ 'ਤੇ ਤੁਸੀਂ ਕਾਲ ਕਰਕੇ ਵੀ ਡੀਲ ਕਰ ਸਕਦੇ ਆ। ਤੇ ਜੇ ਤੁਸੀਂ ਇੱਥੇ ਆ ਕੇ ਖੁਦ ਜਾਨਵਰ ਦੇਖਣਾ ਚਾਹੁੰਦੇ ਆ, ਖੁਦ ਘੋੜੀ ਦੇਖਣੀ ਚਾਹੁੰਦੇ ਆ, ਸਵਾਰੀ ਕਰਨੀ ਚਾਹੁੰਦੇ ਆ, ਤਾਂ ਤੁਸੀਂ ਆਪਣੇ ਫਾਰਮ 'ਤੇ ਆ ਕੇ ਜਿਹੜੀ ਇਹਦੀ ਸਵਾਰੀ ਕਰਕੇ ਤੇ ਕੋਲੋਂ ਦੇਖ ਕੇ ਘੋੜੀ ਵੀ ਜਿਹੜੀ ਆ ਉਹ ਖਰੀਦ ਸਕਦੇ ਆ।
ਭੈਣ ਸਟੈਪ ਹੀ ਬੜਾ ਸੋਹਣਾ ਆ। ਹੂੰ ਕੱਲ ਨੂੰ ਚੜ੍ਹਨਾ ਪੈਣਾ ਮੈਨੂੰ ਲੱਗਦਾ ਇਹ ਤੇ।
ਤੇ ਬਾਲ ਭੌਰੀਆਂ ਦੀ ਤੁਹਾਨੂੰ ਪਤਾ ਹੀ ਹੈ ਬੇਲੀਓ, ਬਾਲ ਭੌਰੀਆਂ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੁੰਦੀ ਹੈ। ਜੋ ਵੀ ਜਾਨਵਰ ਆਪਣੇ ਫਾਰਮ ਦੇ ਉੱਪਰ ਆਉਂਦਾ ਜੀ, ਉਹਦੀ ਬਾਲ ਭੌਰੀਆਂ ਦੀ ਆਪਣੀ ਖੁਦ ਦੀ ਗਾਰੰਟੀ ਹੁੰਦੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗਲਤ ਬਾਲ ਭੌਰੀ ਜਿਹੜੀ ਇਸ ਘੋੜੀ ਦੇ ਨਹੀਂ ਹੈ, ਤੇ ਬਾਲ ਭੌਰੀਆਂ ਦੀ ਬਿਲਕੁਲ ਕਲੀਅਰ ਹੈ।
ਬਾ ਮੋੜ ਲਿਆ।
ਤੇ ਤੋਰਾ ਬਹੁਤ ਸੋਹਣਾ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਜੇ ਆਪਾਂ ਮਾਰਕਿੰਗ ਦੀ ਗੱਲ ਕਰ ਲਈਏ ਬੇਲੀਓ, ਇਹਦੇ ਤਿੰਨ ਪੈਰ ਚਿੱਟੇ ਆ ਤੇ ਮੱਥੇ 'ਤੇ ਬਹੁਤ ਸੋਹਣਾ ਵਲੇਜ ਹੈ, ਤੇ ਕੰਨਾਂ ਕੁੰਨਾਂ ਪੱਖੋਂ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣੀ ਤੇ ਬਹੁਤ ਸ਼ਾਨਦਾਰ ਘੋੜੀ ਹੈ। ਤੇ ਨਾਲ ਦੀ ਨਾਲ ਬੇਲੀਓ ਵੀਡੀਓ ਨੂੰ ਜਿਹੜੀ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ, ਤੇ ਨਾਲ ਕਮੈਂਟ ਲਾਈਕ ਜ਼ਰੂਰ ਕਰਦਿਆ ਕਰੋ, ਤਾਂ ਜੋ ਆਪਣੇ ਜਿਹੜੇ ਨਵੇਂ ਘੋੜੀਆਂ ਰੱਖਣ ਵਾਲੇ ਵੀਰ ਆ ਉਹਨਾਂ ਕੋਲੇ ਜਿਹੜੀ ਆ ਉਹ ਵੱਧ ਤੋਂ ਵੱਧ ਵੀਡੀਓ ਪਹੁੰਚ ਸਕਣ, ਤੇ ਆਪਾਂ ਇਸ ਸ਼ੌਂਕ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਪ੍ਰਫੁੱਲਤ ਕਰ ਸਕੀਏ, ਤਾਂ ਜੋ ਆਪਣੇ ਬੱਚੇ ਆ ਜਿਹੜੇ ਉਹ ਨਸ਼ੇ ਪੱਤੇ ਤੋਂ, ਗਲਤ ਕੰਮ ਐਬਾਂ ਤੋਂ ਜਿਹੜੇ ਆ ਉਹ ਬਚੇ ਰਹਿਣ।
ਤੇ ਹੁਣ ਆਪਾਂ ਘੋੜੀ ਦੀ ਗੱਲ ਕਰ ਲਈਏ, ਹੋਰ ਵੀ ਜਾਨਵਰਾਂ ਦੀ ਆਪਾਂ ਬੇਲੀਓ ਪਹਿਲਾਂ ਵੀਡੀਓ ਜਿਹੜੀਆਂ ਉਹ ਚੈਨਲ ਤੇ ਪਾ ਰੱਖੀਆਂ।
ਕਿਆ ਬਾਤਾਂ, ਕਿਆ ਬਾਤਾਂ।
ਕਾਫੀ ਜਾਨਵਰ ਆ ਜਿਹੜੇ ਇਸ ਟਾਈਮ ਆਪਣੇ ਕੋਲੇ ਸੇਲ ਦੇ ਸੇਲ ਲਈ ਹੈ, ਤੇ ਕੁਛ ਤਾਂ ਉਹਦੇ ਚੋਂ ਸੇਲ ਬੇਲੀ ਹੋ ਚੁੱਕੇ ਆ ਤੇ ਕੁਛ ਬਚੇ ਹੋਏ ਆ।
ਹੂੰ ਬਾਈ ਇੱਥੇ ਖੜਾ ਲੈ ਇੱਕ ਵਾਰੀ, ਕਲੋਜ਼ ਸ਼ਾਟ ਲੈ ਲੈਣਾ।
ਤੁਸੀਂ ਆਪਣੇ ਚੈਨਲ ਤੇ ਜਾ ਕੇ ਵੀਡੀਓ ਜਿਹੜੀਆਂ ਉਹ ਜਾਨਵਰਾਂ ਦੀਆਂ ਦੇਖ ਸਕਦੇ ਆ, ਤੇ ਉਹਨਾਂ ਦੀ ਕਿਸੇ ਦੀ ਡਿਟੇਲ ਚਾਹੀਦੀ ਹੋਵੇ ਜਾਂ ਇਸ ਘੋੜੀ ਦੀ ਡਿਟੇਲ ਚਾਹੀਦੀ ਹੋਵੇ ਤਾਂ ਤੁਸੀਂ ਥੱਲੇ ਦਿੱਤੇ ਹੋਏ ਕੰਟੈਕਟ ਨੰਬਰ ਤੇ ਕਾਲ ਕਰਕੇ ਜਿਹੜੀ ਉਹ ਡਿਟੇਲ ਉਹ ਲੈ ਸਕਦੇ ਆ।
ਵਾਹ ਬਈ ਵਾਹ, ਰੰਗ ਹੀ ਬਹੁਤ ਸੋਹਣਾ ਹੈ ਨਾ।
ਤੇ ਘੋੜੀ ਦੇਖੋ ਤੁਸੀਂ ਕੰਨਾਂ ਕੁੰਨਾਂ ਪੱਖੋਂ ਵੀ ਬਹੁਤ ਹੀ ਸ਼ਾਨਦਾਰ ਤੇ ਬਹੁਤ ਸੋਹਣੀ ਘੋੜੀ ਹੈ ਬੇਲੀਓ, ਕਿਆ ਬਾਤਾਂ ਹੀ ਹੈ। ਬਹੁਤ ਸੋਹਣਾ ਜਿਹੜਾ ਜਾਨਵਰ ਆ ਉਹ ਆਪਣੇ ਫਾਰਮ 'ਤੇ ਉੱਪਰ ਆਇਆ ਹੋਇਆ, ਤੇ ਹੋਰ ਵੀ ਬਹੁਤ ਸਾਰੇ ਜਾਨਵਰ ਜਿਹੜੇ ਆਪਣੇ ਫਾਰਮ ਦੇ ਉੱਪਰ ਆਏ ਹੋਏ ਆ, ਤੇ ਸਾਰਿਆਂ ਨੂੰ ਤੁਸੀਂ ਵੀਡੀਓ ਦੇਖ ਸਕਦੇ ਆ ਜਾ ਕੇ।
ਆਹ ਹੁੰਦਾ ਘੋੜੀ ਚ ਭੈਣ ਚੋਦ ਨਖਰਾ।
ਤੇ ਕਿੱਦਾਂ ਦੀ ਲੱਗੀ ਘੋੜੀ ਇਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਰ, ਤਾਂ ਜੋ ਆਪਣੀ ਜਿਹੜੀ ਵੀਡੀਓ ਥੋੜ੍ਹੀ ਫੈਲ ਸਕੇ ਤੇ ਨਵੇਂ ਜਿਹੜੇ ਆਪਣੇ ਘੋੜੀਆਂ ਰੱਖਣ ਦੇ ਚਾਹਵਾਨ ਵੀਰ ਹੈ ਉਹਨਾਂ ਤੱਕ ਵੀ ਵੀਡੀਓ ਜਿਹੜੀਆਂ ਉਹ ਪਹੁੰਚ ਸਕਣ।
ਤਿੰਨ ਪੈਰ ਚਿੱਟੇ ਆ ਤੇ ਮੱਥੇ ਤੇ ਬਲੇਜ ਹੈਗਾ। ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਤੇ ਜੇ ਫਾਰਮ 'ਤੇ ਆ ਕੇ ਦੇਖੋਗੇ ਵੀਡੀਓ ਤਾਂ ਬੇਲੀਓ ਘੋੜੀ, ਤਾਂ ਤੁਹਾਨੂੰ ਫਾਰਮ ਦੀ ਲੋਕੇਸ਼ਨ ਪਤਾ, ਬਰਾੜ ਸਟੱਡ ਫਾਰਮ ਮੱਲਾ ਫਰੀਦਕੋਟ ਦੇ ਵਿੱਚ ਇਹ ਬੇਲੀਓ ਪੈ ਜਾਂਦਾ ਜੀ। ਬਾਜੇਖਾਨੇ ਦੇ ਹਰਜੀਤ ਵਾਲੇ ਕਬੱਡੀ ਪਲੇਅਰ ਦੇ ਬਿਲਕੁਲ ਉਸ ਦੇ ਪਿੰਡ ਦੇ ਨਜ਼ਦੀਕ ਪਿੰਡ ਹੈ, ਮੱਲਾ ਪਿੰਡ ਹੈ।
ਚੱਲ
ਕਿਸੇ ਨੂੰ ਵੀ ਪੁੱਛ ਕੇ ਜਾਂ ਤੁਸੀਂ ਟਰੈਕ ਕਰਕੇ ਆ ਸਕਦੇ ਹੋ, ਮੈਂ ਲੋਕੇਸ਼ਨ ਉਹਦੇ 'ਤੇ ਮੈਂਸ਼ਨ ਵੀ ਕਰ ਦੂੰਗਾ। ਕਿੱਦਾਂ ਲੱਗੀ ਵੀਡੀਓ ਦੱਸਿਓ, ਧੰਨਵਾਦ।
ਮੈਂ ਐ।